ਹਰਿਆਣਾ ਦੇ ਰੋਹਤਕ ਵਿੱਚ ਬੀਤੇ ਮੰਗਲਵਾਰ ਨੂੰ ਬਾਸਕਟਬਾਲ ਦਾ ਪੋਲ ਡਿੱਗਣ ਕਾਰਨ 16 ਸਾਲਾ ਖਿਡਾਰੀ ਦੀ ਮੌਤ ਹੋ ਗਈ। ਇਹ ਮੌਤ ਕਿਸੇ ਦੀ ਲਾਪਰਵਾਹੀ ਵੀ ਦਰਸਾਉਂਦੀ ਹੈ। 16 ਸਾਲਾ ਹਾਰਦਿਕ ਇੱਕ ਜੁਝਾਰੂ ਖਿਡਾਰੀ ਸੀ ਅਤੇ ਖੇਡਾਂ ਟੂਰਨਾਮੈਂਟਾਂ ਵਿੱਚ ਅਨੇਕਾਂ ਤਗਮੇ ਹਾਸਲ ਕੀਤੇ ਅਤੇ ਪ੍ਰੈਕਟਿਸ ਦੇ ਦੌਰਾਨ ਉਹ ਜ਼ਿੰਦਗੀ ਦੀ ਜੰਗ ਹਾਰ ਗਿਆ। 750 ਕਿਲੋ ਵਜ਼ਨੀ ਪੋਲ ਦੇ ਖਿਡਾਰੀ ਉੱਪਰ ਡਿੱਗਣ ਕਾਰਨ ਉਸ ਦੀ ਸਾਹਾਂ ਦੀ ਡੋਰ ਹਮੇਸ਼ਾ ਲਈ ਥੰਮ ਗਈ। ਜਿੱਦਾਂ ਹੀ ਇਹ ਪੋਲ ਡਿੱਗਿਆ ਤਾਂ ਕੁਝ ਖਿਡਾਰੀ ਉੱਥੇ ਪਹੁੰਚੇ ਅਤੇ ਉਸ ਨੂੰ ਪੋਲ ਦੇ ਹੇਠਾਂ ਕੱਢਿਆ, ਪਰ ਉਸ ਦੀ ਮੌਤ ਹੋ ਚੁੱਕੀ ਸੀ। ਇੱਥੇ ਕਿਤੇ ਨਾ ਕਿਤੇ ਗਰਾਊਂਡ ਮੈਨੇਜਮੈਂਟ ਦੀ ਲਾਪਰਵਾਹੀ ਵੀ ਨਜ਼ਰ ਆਉਂਦੀ ਹੈ ਅਤੇ ਹਰੇਕ ਸੂਬੇ ਦੀ ਸਰਕਾਰਾਂ ਨੂੰ ਇਸ ਤਰ੍ਹਾਂ ਦੇ ਗਰਾਊਂਡਾਂ ਦੀ ਪੜਤਾਲ ਕਰਵਾਉਣੀ ਚਾਹੀਦੀ ਹੈ ਤਾਂ ਕਿ ਇਸ ਤਰ੍ਹਾਂ ਦਾ ਹਾਦਸਾ ਹੋਰ ਕਿਸੇ ਨਾਲ ਨਾ ਵਾਪਰੇ।